ਅਕਸਰ ਲੋਕ ਕਾਨੂੰਨੀ ਸਲਾਹ ਲੈਣ ਲਈ ਤੇ ਆਪਣੇ ਜਿਹੜੇ ਮਸਲੇ ਹੁੰਦੇ ਨੇ ਕੋਰਟ ਕਚਹਿਰੀਆਂ ਦੇ ਹੱਲ ਕਰਨ ਲਈ ਵਕੀਲਾਂ ਕੋਲੋਂ ਸਲਾਹ ਲੈਂਦੇ ਨੇ। ਗੈਂਗਸਟਰ ਪ੍ਰਭ ਦਾਸੂਵਾਲ ਨਾਲ ਮਿਲ ਕੇ ਇੱਕ ਵਕੀਲ ਵੱਡੀਆਂ ਵੱਡੀਆਂ ਅਸਾਮੀਆਂ ਕੋਲੋਂ ਰੰਗਦਾਰੀ ਲੈਣ ਦਾ ਕੰਮ ਕਰਦਾ ਸੀਗਾ। ਇੱਕ ਆਡੀਓ ਵੀ ਵਾਇਰਲ ਹੁੰਦੀ ਹੈ।
ਵੀ ਬਰੂਨੋ ਧਵਨ ਆਪ ਹੀ ਪ੍ਰਭ ਦਾਸੂਵਾਲ ਦੇ ਨਾਲ ਰਲਿਆ ਹੋਇਆ ਸੀ ਤੇ ਉਸ ਨਾਲ ਰਲ ਕੇ ਇਸਨੇ ਡਰਾਮਾ ਰਚਿਆ ਤੇ ਆਪਣੇ ਆਪ ਤੇ ਫਾਇਰਿੰਗ ਕਰਵਾਈ ਉਹਦੇ ਤੋਂ ਤੇ ਇੱਕ ਫਰੌਤੀ ਦੀ ਇੱਕ ਝੂਠੀ ਉਸ ਤੋਂ ਕਾਲ ਕਰਵਾਈ।
ਇਹ ਜੁੜਿਆ ਕਿੱਦਾਂ ਵਕੀਲ, ਜਿਹੜਾ ਤਾਰ ਕਿੱਦਾਂ ਜੁੜ ਗਏ? ਕਿਉਂਕਿ ਗੈਂਗਸਟਰ ਦੇ ਨਾਲ ਲਿੰਕ ਹੋਣੇ ਇੱਕ ਵਕੀਲ ਦੇ, ਫਰੌਤੀ ਨੂੰ ਲੈ ਕੇ ਦੁਕਾਨਦਾਰਾਂ ਦੇ ਮਨ ਵਿੱਚ ਡਰ ਹੈ, ਕਿਉਂਕਿ ਕਈ ਜਗ੍ਹਾ ਫਾਇਰਿੰਗ ਹੋ ਚੁੱਕੀ।
ਉਸ ਸੰਬੰਧੀ ਇਹਨਾਂ ਜਿਹੜੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਦੇ ਹੋਏ ਘੱਟੋ ਘੱਟ ਇਹ ਇਹਨਾਂ ਦੀ ਜਿਹੜੇ ਸੈਕਸ਼ਨਸ ਲਾਏ ਆ ਤੇ ਦਸ ਸਾਲ ਕੈਦ ਹੈ।
ਅਕਸਰ ਲੋਕ ਕਾਨੂੰਨੀ ਸਲਾਹ ਲੈਣ ਲਈ ਤੇ ਆਪਣੇ ਜਿਹੜੇ ਮਸਲੇ ਹੁੰਦੇ ਨੇ ਕੋਰਟ ਕਚਹਿਰੀਆਂ ਦੇ ਹੱਲ ਕਰਨ ਲਈ ਵਕੀਲਾਂ ਕੋਲੋਂ ਸਲਾਹ ਲੈਂਦੇ ਨੇ ਤੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਨੇ ਕਿ ਇਹਨਾਂ ਕੋਲੋਂ ਜਿਹੜਾ ਕਾਨੂੰਨ ਦਾ ਦਾਅ ਪੇਚਾ ਸਿੱਖ ਕੇ ਆਪਣੇ ਜਿਹੜੇ ਕੰਮ ਅਸੀਂ ਕਰ ਸਕੀਏ। ਲੇਕਿਨ ਤਰਨਤਾਰਨ ਦਾ ਅਨੋਖਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਗੈਂਗਸਟਰ ਪ੍ਰਭ ਦਾਸੂਵਾਲ ਨਾਲ ਮਿਲ ਕੇ ਇੱਕ ਵਕੀਲ ਵੱਡੀਆਂ ਵੱਡੀਆਂ ਅਸਾਮੀਆਂ ਕੋਲੋਂ ਰੰਗਦਾਰੀ ਲੈਣ ਦਾ ਕੰਮ ਕਰਦਾ ਸੀਗਾ। ਇੱਕ ਆਡੀਓ ਵੀ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਕਾਰਵਾਈ ਕੀਤੀ ਜਾਂਦੀ ਹੈ ਤੇ ਹੁਣ ਉਸ ਵਕੀਲ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ। ਇਸ ਵਕਤ ਸਾਡੇ ਨਾਲ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਜਿਹੜੀ ਅੱਜ ਗ੍ਰਿਫਤਾਰੀ ਹੋਈ ਹੈਗੀ ਹੈ, ਕੀ ਪੂਰਾ ਮਾਮਲਾ ਹੈ?
ਇਹ ਜੀ ਕੁਝ ਸਮੇਂ ਪਹਿਲਾਂ ਜਿਹੜਾ ਐਡਵੋਕੇਟ ਬਰੂਨੋ ਧਵਨ ਵੱਲੋਂ ਪੁਲਿਸ ਪਾਸ ਇੱਕ ਕੰਪਲੇਂਟ ਕਰਾ ਕੇ ਪਰਚਾ ਦਰਜ ਕਰਾਇਆ ਗਿਆ ਸੀ ਵੀ ਉਸ ਦੇ ਘਰ ਤੇ ਫਾਇਰਿੰਗ ਹੋਈ ਹੈ ਤੇ ਇਸ ਸੰਬੰਧੀ ਉਸ ਤੋਂ ਫਰੌਤੀ ਮੰਗੀ ਗਈ ਹੈ ਇੱਕ ਕਰੋੜ ਰੁਪਏ ਦੀ, ਜੋ ਸਾਡੀ ਟੀਮ ਵੱਲੋਂ ਬੜੇ ਵਧੀਆ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਚੀਜ਼ਾਂ ਸਾਹਮਣੇ ਆਈਆਂ ਵੀ ਬਰੂਨੋ ਧਵਨ ਆਪ ਹੀ ਪ੍ਰਭ ਦਾਸੂਵਾਲ ਦੇ ਨਾਲ ਰਲਿਆ ਹੋਇਆ ਸੀ ਤੇ ਉਸ ਨਾਲ ਰਲ ਕੇ ਇਸਨੇ ਡਰਾਮਾ ਰਚਿਆ ਤੇ ਆਪਣੇ ਆਪ ਤੇ ਫਾਇਰਿੰਗ ਕਰਵਾਈ ਉਹਦੇ ਤੋਂ ਤੇ ਇੱਕ ਫਰੌਤੀ ਦੀ ਇੱਕ ਝੂਠੀ ਉਸ ਤੋਂ ਕਾਲ ਕਰਵਾਈ, ਜਿਸ ਤੋਂ ਇਹਨਾਂ ਦੀ ਪਲੈਨਿੰਗ ਇਹੀ ਸੀ ਵੀ ਅੱਧੇ ਦੇ ਪੈਸੇ ਕਰ ਲਾਂਗੇ, ਜਿਹੜੇ ਫਰੌਤੀ ਦੇ ਪੈਸੇ ਇਹਦੇ ਘਰਦਿਆਂ ਤੋਂ ਲਏ ਜਾਣੇ ਆ ਉਸ ਅੱਧੇ ਦੇ ਕਰ ਲਾਂਗੇ।
ਸਰ, ਜਿਹੜੀ ਇਹ ਆਡੀਓ ਵਾਇਰਲ ਦੀ ਗੱਲ ਹੋ ਰਹੀ ਹੈ, ਉਹ ਆਡੀਓ ਕਿੱਥੋਂ ਵਾਇਰਲ ਹੋਈ ਹੈ, ਇਹ ਕਿਹਨਾਂ ਵੱਲੋਂ ਕੀਤੀ ਗਈ, ਇਸ ਬਾਰੇ ਕੋਈ ਇਨਫੋਰਮੇਸ਼ਨ ਹੋਵੇ?
ਇਹ ਸਾਡੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਸਾਰੀ ਚੀਜ਼ ਸਾਹਮਣੇ ਆ ਜਾਊਗੀ।
ਸਰ, ਲਗਾਤਾਰ ਕਿਤੇ ਨਾ ਕਿਤੇ ਫਿਰੌਤੀ ਦਾ ਰੁਝਾਨ ਹੈ, ਉਹ ਵਿਦੇਸ਼ਾਂ ਵਿੱਚ ਬੈਠੇ ਜਿਹੜੇ ਗੈਂਗਸਟਰ ਨੇ ਉਹ ਇੱਥੇ ਪੈਸੇ ਦਿੰਦੇ ਨੇ, ਸ਼ੂਟਰ ਰੱਖੇ ਨੇ, ਗੁਰਕੇ ਰੱਖੇ ਨੇ, ਜਿਨ੍ਹਾਂ ਕੋਲੋਂ ਗੈਂਗ ਆਪਰੇਟ ਕਰਵਾਉਂਦੇ ਨੇ। ਕਿ ਕੋਈ ਇਸ ਤਰੀਕੇ ਦਾ ਸਿਸਟਮ ਨਹੀਂ ਹੋ ਸਕਦਾ ਕਿ ਜਿਹੜੇ ਉੱਥੇ ਬੈਠੇ ਨੇ, ਕਿਉਂਕਿ ਇੱਥੋਂ ਦੀ ਗ੍ਰਿਫਤਾਰੀਆਂ ਹੁੰਦੀਆਂ ਨੇ, ਜਿਹੜੇ ਛੋਟੇ ਜਿਹੜੇ ਇਹਨਾਂ ਦੇ ਚੱਲਦੇ ਪਏ ਨੇ ਲੋਕ ਨੇ ਪੈਸੇ ਦੇ ਲਾਲਚ 'ਚ ਆ ਜਾਂਦੇ ਨੇ, ਜਿਹੜੇ ਵਿਦੇਸ਼ਾਂ ਵਿੱਚ ਬੈਠੇ ਇਹਨਾਂ ਦੇ ਆਕਾ ਨੇ, ਕਿ ਉਹਨਾਂ ਦੀਆਂ ਗ੍ਰਿਫਤਾਰੀਆਂ ਕਿਉਂ ਨਹੀਂ ਪੋਸੀਬਲ ਹੋ ਪਾਉਂਦੀਆਂ?
ਜਿਹੜਾ ਜੀ ਪ੍ਰੋਸੀਜਰ ਹੈ, ਸਾਰਿਆਂ ਦਾ ਪ੍ਰੋਸੀਜਰ ਚੱਲ ਰਿਹਾ ਹੈ। ਜਿਹੜੇ ਅਜਿਹੇ ਜਿਹੜੇ ਬਦਮਾਸ਼ ਜਿਹੜੇ ਆਪਣੇ ਆਪ ਨੂੰ ਸੋਚਦੇ ਵੀ ਬਾਹਰ ਬੈਠੇ ਕੁਝ ਵੀ ਕਰ ਸਕਦੇ, ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਉਹਨਾਂ ਦਾ ਸਾਰਾ ਜਿਹੜਾ ਪ੍ਰੋਸੀਜਰ ਇਸ ਸੰਬੰਧੀ ਬਾਹਰੋਂ ਫੜ ਕੇ ਲਿਆਉਣ ਦਾ ਉਹ ਪੂਰਾ ਕਰ ਰਹੇ ਹਾਂ। ਕਈ ਕੇਸਿਸ ਦੇ ਵਿੱਚ ਸਾਡਾ ਚੱਲ ਰਿਹਾ, ਉਹਨੂੰ ਜਲਦ ਪੂਰਾ ਕਰਕੇ ਉਹਨਾਂ ਨੂੰ ਇੱਥੇ ਲਿਆਵਾਂਗੇ ਤੇ ਕਾਨੂੰਨ ਅਨੁਸਾਰ ਜਿਹੜੀ ਬਣਦੀ ਕਾਰਵਾਈ ਕਰਾਂਗੇ, ਉਹਨਾਂ ਨੂੰ ਜੇਲ੍ਹ 'ਚ ਭੇਜਾਂਗੇ।
ਸਰ, ਇਹ ਜੁੜਿਆ ਕਿੱਦਾਂ ਵਕੀਲ, ਜਿਹੜਾ ਤਾਰ ਕਿੱਦਾਂ ਜੁੜ ਗਏ? ਕਿਉਂਕਿ ਗੈਂਗਸਟਰ ਦੇ ਨਾਲ ਲਿੰਕ ਹੋਣੇ ਇੱਕ ਵਕੀਲ ਦੇ, ਕਾਨੂੰਨੀ ਤੌਰ ਤੇ ਇਸ ਤਰੀਕੇ ਨਾਲ ਇਹ ਕੰਮ ਕਰਦੇ ਨੇ, ਚੱਲਦੇ ਨੇ, ਪ੍ਰੈਕਟਿਸ ਕਰ ਰਿਹਾ ਸੀਗਾ, ਤਾਂ ਲਿੰਕ ਕਿੱਦਾਂ ਬਣ ਗਿਆ?
ਇਹ ਅ, ਪਿਛਲੇ ਚਾਰ ਕੁ ਮਹੀਨੇ ਦਾ ਦੱਸਦੇ ਆ ਵੀ ਇਹਦੇ ਨਾਲ ਲਿੰਕ ਹੈ, ਜਿਹੜੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਇਆ, ਤੇ ਬਾਕੀ ਜਿਹੜੀ ਡਿਟੇਲ ਵੀ ਕਿਸ ਤਰੀਕੇ ਦੇ ਨਾਲ ਇਹ ਇਹਨਾਂ ਦੇ ਲਿੰਕ 'ਚ ਆਏ, ਉਹ ਇਨਵੈਸਟੀਗੇਸ਼ਨ ਦੇ ਬਾਅਦ ਪਤਾ।
ਸਰ, ਫਿਰੌਤੀ ਨੂੰ ਲੈ ਕੇ ਦੁਕਾਨਦਾਰਾਂ ਦੇ ਮਨ ਵਿੱਚ ਡਰ ਹੈ, ਕਿਉਂਕਿ ਕਈ ਜਗ੍ਹਾ ਫਾਇਰਿੰਗ ਹੋ ਚੁੱਕੀ ਹੈ। ਤਰਨਤਾਰਨ ਵੈਸੇ ਵੀ ਮਾਝਾ ਬੈਲਟ ਹੈ, ਬਾਰਡਰ ਬੈਲਟ ਹੈ, ਕਾਫੀ ਜ਼ਿਆਦਾ ਜਿਹੜਾ ਇੱਥੇ ਸੈਂਸਿਟਿਵ ਮਾਹੌਲ ਬਣਿਆ ਰਹਿੰਦਾ। ਦੁਕਾਨਦਾਰਾਂ ਦੇ ਵਿੱਚ ਡਰ ਹੈ ਕਿਤੇ ਨਾ ਕਿਤੇ ਫਿਰੌਤੀਆਂ ਨੂੰ ਲੈ ਕੇ। ਕੋਈ ਸੁਨੇਹਾ ਹੋਵੇ, ਕਿਉਂਕਿ ਲਗਾਤਾਰ ਇਸ ਤਰੀਕੇ ਦੇ ਮਾਮਲੇ ਸਾਹਮਣੇ ਆ ਰਹੇ ਹੈ, ਕਈ ਲੋਕਾਂ ਨੇ ਆਪਣੀ ਜਾਨਾਂ ਗਵਾਈਆਂ ਨੇ। ਪਲਾਟ ਦੀ ਆਪਾਂ ਦੇਖਿਆ ਦੁਕਾਨਦਾਰਾਂ ਦੇ ਉੱਪਰ ਕਈ ਵਾਰ ਫਾਇਰਿੰਗ ਹੋ ਚੁੱਕੀ ਹੈ।
ਮੇਰਾ ਇਹੀ ਕਹਿਣਾ ਜੀ ਵੀ ਸਾਡੀ ਪੁਲਿਸ ਮੁਸਤੈਦ ਹੈ, ਉਹਨਾਂ ਦੀ ਅਸੀਂ ਤੁਹਾਡੀ ਅ, ਰਾਖੀ ਦੀ ਜ਼ਿੰਮੇਵਾਰੀ ਸਾਡੀ ਹੈ, ਅਸੀਂ ਕਰ ਰਹੇ ਹਾਂ। ਤੇ ਜਿਹੜੇ ਇਹ ਮਾੜੇ ਅਨਸਰ ਹੈ, ਜਿਹੜੇ ਆ ਫਿਰੌਤੀਆਂ ਮੰਗਦੇ ਆ ਜਾਂ ਵਿਦੇਸ਼ਾਂ 'ਚ ਉੱਥੇ ਲੁੱਕ ਕੇ ਉੱਥੋਂ ਆਪਦੇ ਗੁਰਗਿਆਂ ਰਾਹੀਂ ਕੋਈ ਅ, ਗਲਤ ਹਰਕਤਾਂ ਕਰਦੇ ਆ, ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਲਿਆਵਾਂਗੇ। ਲਿਆ ਕੇ ਉਹਨਾਂ ਨੂੰ ਕਾਨੂੰਨ ਅਨੁਸਾਰ ਉਹਨਾਂ ਦੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਾਂਗੇ, ਤੇ ਤਾਂ ਕਿ ਉਹਨਾਂ ਦਾ ਦਿਮਾਗ ਠੀਕ ਹੋਵੇ ਤੇ ਆਪਣਾ ਜਿਹੜਾ ਅ, ਹੋਰ ਸਾਰਿਆਂ ਦੇ ਵਿੱਚ ਕੌਨਫੀਡੈਂਸ ਆਵੇ।
ਸਰ, ਆਖਰੀ ਸਵਾਲ ਹੈ, ਜਿਹੜਾ ਵਕੀਲ ਹੁਣ ਗ੍ਰਿਫਤਾਰ ਹੋਇਆ, ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਣੀ ਹੈ ਤੇ ਕੀ ਕੁਝ ਇਸ ਦੇ ਖਿਲਾਫ ਜਿਹੜੀਆਂ ਧਾਰਾਵਾਂ ਲੱਗਣੀਆਂ ਗਈਆਂ?
ਬਿਲਕੁਲ ਜੀ, ਇਹਨਾਂ ਦੇ ਸੇਮ ਉਹਦੇ ਜਿਹੜਾ ਅ, ਜਿਹੜਾ ਜੋ ਕਾਰਵਾਈ ਇਹਨਾਂ ਨੇ ਝੂਠੀ ਪਾਈ ਹੈ, ਉਸ ਸੰਬੰਧੀ ਫਿਰੌਤੀ ਦੀ ਤੇ ਜਿਹੜਾ ਇਸ ਦੇ ਨਾਲ ਜਿਹੜਾ ਸਾਜ਼ਿਸ਼ ਰਚਣ ਦੀ, ਉਸ ਸੰਬੰਧੀ ਇਹ 'ਤੇ ਕਾਰਵਾਈ ਕੀਤੀ ਗਈ ਹੈ। ਤੇ ਜਿਹੜੀ ਝੂਠੀ ਇੱਕ ਇਹਨੂੰ ਜਿਹੜੀ ਰਚਨਾ ਰਚੀ ਹੈ ਇਹਨਾਂ ਨੇ ਆਪ ਰਲ ਕੇ, ਉਸ ਸੰਬੰਧੀ ਇਹਨਾਂ ਜਿਹੜੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਦੇ ਹੋਏ ਘੱਟੋ ਘੱਟ ਇਹ ਇਹਨਾਂ ਦੀ ਜਿਹੜੇ ਸੈਕਸ਼ਨਸ ਲਾਏ ਆ ਤੇ ਦਸ ਸਾਲ ਕੈਦ ਹੈ।
ਬਹੁਤ ਬਹੁਤ ਬਿਲਕੁਲ, ਕਿਤੇ ਨਾ ਕਿਤੇ ਬਹੁਤ ਸਖਤੀ ਦੇ ਨਾਲ Punjab ਪੁਲਿਸ ਜਿਹੜਾ ਕੰਮ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਵਕੀਲ ਹੈ ਜਿਹੜਾ ਕਿਤੇ ਨਾ ਕਿਤੇ ਇਸ ਮਾਮਲੇ ਵਿੱਚ ਇਨਵੋਲਵ ਨਜ਼ਰ ਆਇਆ। ਪ੍ਰਭ ਦਸੂਵਾਨ ਨੂੰ ਇਨਫੋਰਮੇਸ਼ਨ ਦਿੰਦਾ ਸੀਗਾ, ਪਹਿਲਾਂ ਆਪਣੇ ਤੇ ਫਾਇਰਿੰਗ ਕਰਵਾਈ ਹੈ, ਲੇਕਿਨ ਉਸ ਦੇ ਨਾਲ ਲਿੰਕ ਬਣਾ ਕੇ ਵੱਡੀ ਵੱਡੀਆਂ ਅਸਾਮੀਆਂ ਕੋਲ ਇਸ ਕੋਲੋਂ ਜਿਹੜਾ ਮਤਲਬ ਫਿਰੌਤੀਆਂ ਮੰਗੀ ਜਾਂਦੀ ਸੀਗੀ ਤੇ ਭਾਗੀਦਾਰੀ ਜਿਹੜੀ ਲਈ ਜਾਂਦੀ ਸੀਗੀ। ਸੋ ਕਿਤੇ ਨਾ ਕਿਤੇ ਵੱਡੀ ਕਾਮਯਾਬੀ ਕਹਿ ਸਕਦੇ ਤਰਨਤਾਰਨ ਪੁਲਿਸ ਦੀ। ਸੋ ਅਗਲੀ ਇਨਫੋਰਮੇਸ਼ਨ ਜ਼ਰੂਰ ਤੱਕ ਸਾਂਝੀ ਕਰਾਂਗੇ। ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।